ਠੀਕਾ ਜੀ ਇੱਕ ਆ ਖਬਰ ਆਈ ਆ ਵੀ ਜਿਹੜਾ ਮੇਰੇ ਉੱਤੇ ਹਮਲਾ ਕਰਨ ਲਈ ਨਸ਼ਾ ਤਸਕਰਾ ਨੇ ਸਪਾਰੀ ਦਿੱਤੀ ਸੀਗੀ ਕਿਸੇ ਨੇ ਉਹ ਸਾਡੇ ਥਾਣਾ ਇੰਚਾਰਜ ਬਹੁਤ ਵਧੀਆ ਹਿੰਮਤ ਕੁਮਾਰ ਜੀ ਐਸ ਐਚਓ ਸਾਹਿਬ ਜਿਨ੍ਹਾਂ ਨੇ ਆਪਣੀ ਮਸਤੀ ਦੀ ਨਾ ਉਹ ਫੜਲੇ ਬੰਦੇ ਮੈਂ ਬੜਾ ਧੰਨਵਾਦ ਕਰਦਾ ਐਸ ਐਚ ਵੀ ਸਾਹਿਬ ਦਾ ਐਸ ਪੀ ਟੀ ਸਾਹਿਬ ਦਾ ਨਵਾਂ ਸ਼ਹਿਰ ਦੇ ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਉਹਨਾਂ ਨੇ ਫੋਰਟੀ ਨਾਲ ਬੰਦੇ ਭਰੇ ਪਰ ਨਸ਼ਾ ਤਸਕਰਾ ਨੂੰ ਮੈਂ ਫਿਰ ਵੀ ਚੇਤਾਵਨੀ ਦਿੰਦਾ ਮਰਦਾ ਮਰ ਜਾਊਂਗਾ ਜਾਂ ਮੈਂ ਰਹੂੰਗਾ ਜਾਂ ਨਸ਼ਾ ਰਹੂਗਾ ਮੈਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ ਜੋ ਮਰਜ਼ੀ ਕਰ ਲੋ ਮੈਂ ਨਸ਼ਾ ਨਹੀਂ ਵੇਚਣ ਦੇਣਾ ਹਮੇਸ਼ਾ ਨਸ਼ੇ ਦੇ ਵਿਰੋਧ ਰਹੂੰਗਾ ਧੰਨਵਾਦ ਜੀ ਇਹਦੀ ਕੱਲ ਜਦੋਂ ਮੈਂ ਮਿਲ ਕੋਲ ਸਪੋਟਿੰਗ ਵਾਲਾ ਅਫਸਰ ਸੀਗਾਾਨੂੰ ਇੱਕ ਸੀਕਿੰਗ ਇਨਫੋਰਮੇਸ਼ਨ ਮਿਲੀ ਕਿ ਅਮਰਜੀਤ ਇਲਿਸ ਮੁੰਨਾ ਪੁੱਤਰ ਸੁਜੀਤ ਦਾ ਉਹੜ ਦਾ ਰਹਿਣਾ ਹੈ ਇਹਦੀ ਕੋਈ ਔੜ ਦੇ ਕਿਸੇ ਵਿਅਕਤੀ ਨਾਲ ਵੀ ਰਜਿਸਟ੍ਰੇਸ਼ਨ ਨਹੀਂ ਹੈ ਪਰਾਂ ਤੇ ਉਸ ਨੂੰ ਮਾਰਨ ਲਈ ਇਹਨੇ ਪਹੁੰਚ ਕੀਤੀ ਪਰਮਿੰਦਰ ਸਿੰਘ ਲਈ ਸੋਨੂੰ ਪੁੱਤਰ ਗਿਆਨ ਚੰਦ ਜਿਹੜਾ ਗਰਚਾ ਜਰ ਰਿਹਾ ਤੇ ਉਹਨੇ ਅੱਗੇ ਇਹਨਾਂ ਨੂੰ ਗੱਲ ਮਸੇਹ ਚੜਾਉਣ ਲਈ ਇਸ ਨੂੰ ਮਲਾਇਆ ਪਰਮਿੰਦਰ ਸਿੰਘ ਲਈ ਸੋਨੂੰ ਤੇ ਅਮਰਜੀਤ ਮੁੰਨਾ ਨੂੰ ਜਿਹੜਾ ਮਲਾਇਆ ਸੰਦੀਪ ਕੌਰ Ellis ਦੀਪ ਨਾਲ ਮਲਾਇਆ ਜਿਹੜਾ ਕਿ ਮਲਪੁਰ ਦਾ ਤੇ ਸੁਰਿੰਦਰ ਕੁਮਾਰ ਪੁੱਤ ਬਿੱਟੂ ਪੁੱਤਰ ਫੈਕੀ ਨਾਲ ਇਹ ਰਾਉਂਡ ਜਿਨ੍ਹਾਂ ਨਾਲ ਇਹਨਾਂ ਨੂੰ ਤਾਲਮਿਲ ਕਰਾਇਆ ਜਿਨ੍ਹਾਂ ਨਾਲ ਇਹਨਾਂ ਨੇ ਆਪਣੀ ਪਲਾਨਿੰਗ ਕੀਤੀ ਸੀ ਇਹਨੂੰ ਬੰਦੇ ਨੂੰ ਮਾਰਨ ਲਈ ਤੇ ਜੋ ਵੀ ਗੀਵਨ ਟੇਕਨ ਦਾ ਆਪਸ ਵਿੱਚ ਹੋਇਆ ਤੇ ਉਹਦੀ ਜਦੋਂ ਸਿਕਰਿਟੀ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਮੀਡੀਏਟਲੀ ਐਸਐਸਪੀ ਸਾਹਿਬ ਨੂੰ ਨੋਟਿਸ ਲਾ ਕੇ ਆਪਸ ਵਿੱਚ ਨੋਟਿਸ ਲਾ ਕੇ ਮੁਕਦਮਾ ਕਰ ਦਿੱਤਾ ਸਰਪੇਟੋ ਰੌਂਡ ਆਪ ਕੀਤੇ ਹਨ ਤੇ ਇਹ ਅਸੀਂ ਸਰ ਕੀਤੇ ਸੀਗੇ ਮਲਪੁਰੋ ਜਿਹੜਾ ਪੱਠਾ ਬੰਦੇ ਪੇਪਰ ਥਾ ਉਹ ਰੋਡ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਬੰਦੇ ਆ ਰਹੇ ਗੱਡੀ 'ਚ ਗੱਡੀ ਵੀ ਸਾਨੂੰ ਪ੍ਰਾਪਤ ਹੋ ਗਈ ਹੈ ਪੀਵੀ08ਈਏ ਸਰਵਪਤੀ ਤੇ ਇਹ ਤਿੰਨੇ ਬੰਦੇ ਹੋ ਰੌਲਾ ਪਾ ਰਹੇ ਤੇ ਔਰ ਇਹਨਾਂ ਨੇ ਕੰਸੀਡਰ ਕੀਤਾ ਪੁੱਛੂ ਜੀ ਦਾ ਨਾਮ ਵੀ ਅਸੀਂ ਸਾਨੂੰ ਉਹ ਬੰਦਾ ਜਿਹੜਾ ਸੀਗਾ ਮੁੰਨਾ ਅਮਰਜੀਤ ਇਹਦੇ ਇਸ ਮੁੰਨੇ ਨਾਲ ਫਿਕਸ ਕੀਤੀ ਗੱਲ ਹੋਤ ਹੈ ਅਸੀਂ ਹੁਣ ਜਿਹੜਾ ਲਿੰਕ ਜੋੜਿਆ ਇਹਨਾਂ ਦਾ ਕਿਉਂਕਿ ਇੱਕੋ ਇਹਨਾਂ ਦਾ ਮੋਬਾਈਲ ਦੇ ਥਰੂ ਇਹਨਾਂ ਦਾ ਆਪਸ ਕੰਟੈਕਟ ਹੋਇਆ ਸੀਗਾ ਇਹ ਜੋ ਵੀ ਜਿੰਨੇ ਵੀ ਐਵੀਡੈਂਸ ਅੱਜ ਤੋਂ ਅਸੀਂ ਸਭਾ ਵਿੱਚ ਲੈ ਆ ਕੇ ਇਹਨਾਂ ਦੇ ਕਲਾ ਪਿੱਛੇ ਸਰ ਇਹਨਾਂ ਦੇ ਕੋਈ ਵੈਪਨ ਵਗੈਰਾ ਕੋਈ ਮਰਾਮਡ ਸਰ ਇਹਨਾਂ ਦਾ ਰਿਮਾਂਡ ਲਿਆ ਜੇ ਪੁਲਿਸ ਨੇ ਸਹੀ ਕਿ ਉਹਦੀ ਪੁੱਛਗਿੱਛ ਚੱਲੀ ਹੈ ਠੀਕ ਇਹਨੀਆਂ ਦਾ ਕੋਈ ਕਮਿਨ ਨੰਬਰ ਕੋਈ ਹੋਵੇ ਕਿੰਨੇ ਦਿਨ ਦਾ ਸਰ ਰਿਮਾਂਡ ਮਿਲੇ ਇੱਕ ਦਿਨ ਦਾ ਹੀ ਦਿੱਤਾ ਜੀ ਸਰ ਇਹਨਾਂ ਦੇ ਪਿੱਛੇ ਹੈ ਨਾ ਕੁਝ ਪਿੰਡ ਔਰ ਦੇ ਮੋਹਧਵਰ ਵਿਅਕਤੀ ਇਹਨਾਂ ਦੇ ਕਾਲੇ ਕਾਰਨਾਮਿਆਂ ਤੇ ਕਾਫੀ ਲੰਮੇ ਸਮੇਂ ਤੋਂ ਪੜਦੇ ਪਾਉਂਦੇ ਆ ਰਹੇ ਸੀਗੇ ਜੀ ਉਹ ਲਪੋਰ ਹੈ ਸੀ ਇਹਨਾਂ ਨੂੰ ਸੱਚ ਸਾਫ ਕਰਨ ਲਈ ਕਿ ਉਹਨਾਂ ਦੀ ਵੀ ਵਿੱਚ ਕੁਝ ਮੂਲियत ਸਾਹਮਣੇ ਆਈ ਹੈ। ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜੋ-ਜੋ ਇਨਵੈਸਟੀਗੇਸ਼ਨ ਦੇ ਅੱਗੇ ਗਿਆ ਜੂਗਾ ਉਹ ਸਾਰਾ ਤੁਹਾਨੂੰ ਕਲੀਅਰ ਕਰੀ ਜਾਵਾਂਗੇ। ਫਿਲਹਾਲ ਤਾਂ ਅਸੀਂ ਇੱਕ ਦਿਨ ਹੀ ਹੈ ਇਨਫਰਮੇਸ਼ਨ ਕਰ ਰਹੀ ਹੈ ਨਾ। ਕੁਝ ਵੀ ਜਿਹੜਾ ਜੋ ਵੀ ਪੂਰੇ ਹੈ ਤੁਹਾਨੂੰ ਸੋ। ਠੀਕ ਹੈ। ਸਾਰੇ ਤੁਹਾਡੀ ਇਨਵੈਸਟੀਗੇਸ਼ਨ ਕਿੰਨੇ ਦਿਨਾਂ ਚ ਮੁਕੰਮਲ ਹੋ ਸਕਦੀ ਹੈ? ਚੰਦ ਜੀ ਇਹਦੀ ਤਾਂ ਉਹ ਕੱਲ ਨੂੰ ਇੱਕ ਦਿਨ ਦਾ ਹੀ ਮਾਡ ਮਿਲਿਆ। ਕੋਸ਼ਿਸ਼ ਕਰ ਰਹੇ ਹਾਂ ਹੋਰ ਮਾਡ ਮੈਂ ਜੀ। ਤੇ ਸਰ ਜਿਹੜਾ ਅਮਰਜੀਤ ਮੁੰਨਾ ਉਹਨੂੰ ਫੜਨ ਲਈ ਪੁਲਿਸ ਕੀ ਕਰ ਰਹੀ ਹੈ? ਜੀ ਰੇਡ ਰੂਟ ਕੀਤੀ ਹੈ ਜੀ ਸੋਰਸ ਲਾਏ ਆ। ਕੋਸ਼ਿ ਸਰ ਜਿਸ ਬੰਦੇ ਨੂੰ ਮਾਰਨ ਲਈ ਨਹੀਂ ਇਹ ਸਾਰਾ ਸਟੈਂਚਰ ਰਚਿਆ ਸਗਾ ਜੀ ਉਹ ਬੰਦਾ ਹੈ तकरीबन ਉਹ ਸਾਰੇ ਨਸ਼ੇ ਦਾ ਵਿਰੋਧ ਕਰ ਰਿਹਾ ਜੀ ਉਹ ਹੋਰ ਵੀ ਨਾਲ ਦੇ ਪਿੰਡਾਂ ਚ ਕਰ ਰਿਹਾ ਉਹਨੂੰ ਕਾਫੀ ਵੀਡੀਓ ਵੀ ਆਪਣੀਆਂ ਬਾਰ ਰਿਹਾ ਵੀ ਉਹਨੂੰ ਕਾਫੀ ਉਹਦੇ ਲਈ ਫਰੋਤੀਆਂ ਦੇ ਰਹੀਆਂ ਉਹਦੀ ਸੁਰੱਖਿਆ ਲਈ ਪੁਲਿਸ ਕੀ ਕਰ ਰਹੀ ਹੈ ਦੇਖੋ ਸੁਰੱਖਿਆ ਤਾਂ ਇੱਕ ਚੀਜ਼ ਹੈ ਵੀ ਜਿਹੜੀ ਪ੍ਰਮਾਤਮਾ ਦੇ ਹੱਥ ਏ ਤੇ ਜਿਹੜਾ ਕੰਮ ਕਰ ਰਿਹਾ ਸਾਜਨ ਕਮੇਲੀ ਸਾਜਨ ਉਹਦਾ ਨੋ ਇਨਸਟੀਨ ਮੂਰੇ ਆ ਵੀ ਉਹਨਾਂ ਨੇ ਫਟਮਾ ਮਾਰਨਾ ਦਾ ਤੁਹਾਂ ਤੋਂ ਦੋ ਵਾਰੀ ਮਾਰਨਾ ਸੀ ਜੋ ਮਿੰਟਾਂ ਬੈਠੇ ਤੇ ਚੰਗਾ ਕੰਮ ਕਰਦੇ ਆ ਜੀ ਨਿਸ਼ਾਨ ਤੋਂ ਥੱਲ ਪਾਉਣ ਦੀ ਕੋਸ਼ਿਸ਼ ਕਰਦੇ ਆ ਮੇਰੇ ਨਾਲ ਵੀ ਕਈ ਵਾਰ ਉਹਦਾ ਹੜਤਾਲ ਮਿਲ ਆ ਵੀ ਤੁਸੀਂ ਮੈਂ ਕਰਦਾ ਜੋ ਜਿੰਨਾ ਕੁ ਮੇਰਾ ਜੋਰ ਹੈ ਮੈਂ ਕਰਨੇ ਹਰ ਕੋਲ ਲਿਖ ਤੋਂ ਪਰ ਤੁਸੀਂ ਉਹ ਤੋਂ ਬਾਕੀ ਸੁਰੱਖਿਆ ਲਈ ਤਾਂ ਅਸੀਂ ਹਾਜ਼ਰ ਬੈਠੀ ਆ ਜੀ ਜਿਵੇਂ ਵਾਲੇ ਪਾੜੇ ਬੰਦ ਵੀ ਇੰਨੀ ਜ਼ੋਰਤ ਨਹੀਂ ਪਿਆ ਜੇ ਕੰਮ ਕਰੇ ਸਰ ਪਹਿਲਾਂ ਵੀ ਇਹ ਤੇ ਸਾਜਨ ਤੇ ਹਮਲਾ ਹੋਇਆ ਸੀ ਇਹਨਾਂ ਵਿਅਕਤੀਆਂ ਵੱਲੋਂ ਇਹਨਾਂ ਦੇ ਸਾਥੀਆਂ ਵੱਲੋਂ ਉਸ ਤੋਂ ਬਾਅਦ ਇਹ तकरीबन ਖੁੱਲੇ ਘੁੰਮਦੇ ਰਹੇ ਕਿ ਹੁਣ ਵੀ ਹੋਵੇ ਜਾਂ ਇਹਨਾਂ ਦੀ ਕੋਈ ਅਸਲ ਸਟੋਰੀ ਹੈ ਜਿਹੜਾ ਇਹ ਤਾਂ ਜੁਡੀਸ਼ਰੀ ਦੇ ਵਿੱਚ ਹੈ ਜੇ ਉਹ ਪੁਲਿਸ ਆਪਣੇ ਵੱਲੋਂ ਇਹਨਾਂ ਨੂੰ ਆਊਟ ਕਰਕੇ ਇਹਨਾਂ 'ਚਲਾਮ ਪੇਸ਼ ਕਰਦੀ ਹੈ ਅਰੈਸਟ ਕਾ ਵੀ ਕਰ ਉਹ ਅਸੀਂ ਵੀ ਕਰਾਂਗੇ ਬਟ ਇਹ ਕ੍ਰਿਡਿਸ਼ਲ ਬੜਾ ਸਟ੍ਰਿਕਟ ਹੋ ਜਾਣਾ ਚਾਹੀਦਾ ਇਹ ਰਿਕਵੈਸਟ ਕਰੂੰਗਾ ਵੀ ਇਹਨਾਂ ਨੂੰ ਜਮਾਨਤ ਦੇ ਮਾਰੇ ਬੰਦੇ ਵੀ ਨਾ ਦੇ